ਠੀਕ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਤਾਂ ਜਿੰਨੇ ਪੇਜ ਤੇ ਮੇਰੇ ਤੇ ਵੀਡੀਓ ਦੇਖਣ ਵਾਲੇ, ਮੈਂ ਸਾਰਿਆਂ ਦਾ ਸਵਾਗਤ ਕਰਦਾ। ਅੱਜ ਤੁਹਾਨੂੰ ਮੈਂ ਇਹੋ ਜਿਹੇ ਸ਼ਖਸੀਅਤ ਦੇ ਦਰਸ਼ਨ ਕਰਾਉਣਾ ਜਿਸ ਨੇ ਪੂਰੇ ਪੰਜਾਬ ਦਾ, ਸਾਡੇ ਮਾਨਸਾ ਜ਼ਿਲ੍ਹੇ ਦਾ, ਸਰਦੂਲਗੜ੍ਹ ਦਾ ਤੇ ਆਪਣੇ ਮਾਪਿਓ ਦਾ ਨਾਮ ਰੋਸ਼ਨ ਕੀਤਾ ਹੈ, ਮਿਸਟਰ ਕਸ਼ਿਸ਼ ਗੁਪਤਾ ਜੀ, ਜਿਨ੍ਹਾਂ ਨੇ UPSC ਦੀ ਵਿੱਚ 587ਵਾਂ ਰੈਂਕ ਲੈ ਕੇ ਆਪਣੇ ਮਾਪਿਓ ਦਾ ਨਾਮ ਰੋਸ਼ਨ ਕੀਤਾ ਹੈ। ਅੱਜ ਹੀ ਆਪਾਂ ਇਹਨਾਂ ਨਾਲ ਮਿਲਦੇ ਹਾਂ। ਕਸ਼ਿਸ਼ ਜੀ, ਸਭ ਤੋਂ ਪਹਿਲਾਂ ਤਾਂ ਮੈਨੂੰ ਤੁਸੀਂ ਐਂ ਦੱਸ ਦਿਓ ਵੀ ਜਿਹੜੀ ਤੁਸੀਂ ਇਹ ਤਿਆਰੀ ਕੀਤੀ ਸੀ, ਕਿੰਨਾ ਟਾਈਮ ਹੋ ਗਿਆ ਤਿਆਰੀ ਕਰਦਿਆਂ ਨੂੰ ਤੇ ਕਿੱਥੇ ਕੀਤੀ ਸੀ ਤਿਆਰੀ ਇਹ?
ਇਹ ਤਿਆਰੀ ਕਰਦੇ ਹੋਏ ਮੈਨੂੰ ਲਗਭਗ 5 ਸਾਲ ਹੋ ਗਏ ਹੈ। ਮੈਂ ਗ੍ਰੈਜੂਏਸ਼ਨ ਆਪਣੀ ਦਿੱਲੀ ਯੂਨੀਵਰਸਿਟੀ ਦਿੱਲੀ ਤੋਂ ਕੀਤੀ ਸੀ, ਤਾਂ ਉਦੋਂ ਤੋਂ ਹੀ ਇੱਧਰ ਝੁਕਾਅ ਸੀਗਾ UPSC civil service exam ਵੱਲ। ਤਾਂ ਉਹ ਤੋਂ ਬਾਅਦ ਫੋਰਥ ਅਟੈਂਪਟ ਸੀ ਇਹ ਮੇਰਾ, ਤਾਂ ਲਗਭਗ 5 ਸਾਲ ਤੋਂ ਮੈਂ ਤਿਆਰੀ ਕਰ ਰਿਹਾ ਹਾਂ।
ਅੱਛਾ, ਤੁਹਾਡੇ ਪਹਿਲਾਂ ਤਿੰਨ ਅਟੈਂਪਟ ਖਾਲੀ ਗਈਆਂ ਨੇ?
ਹਾਂਜੀ।
ਅੱਛਾ, ਤਾਂ ਮੈਨੂੰ ਤੁਸੀਂ ਇੱਕ ਗੱਲ ਦੱਸ ਦਿਓ ਵੀ ਸਭ ਤੋਂ ਵੱਧ ਮੈਂਟਲੀ ਮੋਟਿਵ ਤੁਹਾਨੂੰ ਤੁਹਾਡੀ ਫੈਮਿਲੀ ਦੇ ਵਿੱਚ ਕਿਸ ਬੰਦੇ ਨੇ ਕੀਤਾ ਵੀ?
ਦੇਖੋ, ਬਿਲਕੁਲ ਪੂਰੀ ਫੈਮਿਲੀ ਦਾ ਹੀ ਸਪੋਰਟ ਹੈ, ਸਿਰਫ ਇੱਕ ਪਰਸਨ ਨਾਲ ਵੀ ਮੋਟੀਵੇਟਡ ਨਹੀਂ ਰੱਖਿਆ ਜਾ ਸਕਦਾ। ਸਾਰੀ ਫੈਮਿਲੀ ਨੇ ਹੀ ਸਪੋਰਟ ਦਿੱਤਾ, ਟਾਈਮ ਦਿੱਤਾ ਵੀ ਆਪਣਾ ਟਾਈਮ ਲਓ, ਤਿਆਰੀ ਕਰੋ, ਕਿਤੇ ਪ੍ਰੈਸ਼ਰ ਨਹੀਂ ਪਾਇਆ ਵੀ ਆਪਣਾ ਕੁਛ ਨਾ ਕੁਛ ਜੌਬ ਜੁਆਇਨ ਹੀ ਕਰੋ। ਤਾਂ ਮੰਮੀ ਦਾ ਖਾਸ ਕਰ ਉਹਨਾਂ ਦਾ ਸਪੋਰਟ ਸੀਗਾ, ਉਹਨਾਂ ਨੇ ਪੜ੍ਹਨ ਲਈ ਹਮੇਸ਼ਾ ਇਨਕਰੇਜ ਕੀਤਾ ਤੇ ਬਾਕੀ ਚਾਚੂ, ਦਾਦਾ ਜੀ ਸਾਰੇ ਸਾਰੇ ਹੀ ਸਪੋਰਟਿਵ ਸੀ ਬਹੁਤ ਜ਼ਿਆਦਾ।
ਓਕੇ। ਕਸ਼ਿਸ਼ ਜੀ, ਮੈਂ ਤੁਹਾਡੇ ਤੋਂ ਇੱਕ ਹੋਰ ਗੱਲ ਪੁੱਛਣਾ ਚਾਹੁੰਦਾ ਵੀ ਤਿੰਨ ਵਾਰ ਤੁਹਾਡੇ ਤੋਂ ਪੇਪਰ ਨਹੀਂ ਕਲੀਅਰ ਹੋਇਆ, ਉਸ ਟਾਈਮ ਤੁਹਾਡੇ ਦਿਲ ਤੇ ਕੀ ਬੀਤੀ? ਤੁਹਾਡਾ ਕਦੇ ਦਿਲ ਐਂ ਨਹੀਂ ਹੋਇਆ ਵੀ ਛੱਡ ਪਰਾਂ, ਵੀ ਆਪਾਂ ਬਿਜ਼ਨਸ ਕਰ ਲੈਂਦੇ ਹਾਂ, ਕੋਈ ਸਕੂਲ ਦੇ ਵਿੱਚ ਪੜ੍ਹਾ ਲੈਂਦੇ ਹਾਂ, ਕੋਈ ਇਦਾਂ ਦਾ ਕੁਛ ਹੋ ਤੁਹਾਡੇ?
ਨਹੀਂ, ਬਿਲਕੁਲ, ਜਦੋਂ ਵੀ ਹਰ ਵਾਰ ਕਲੀਅਰ ਨਹੀਂ ਹੁੰਦਾ ਤਾਂ ਬਹੁਤ ਡਿਸਹਾਰਟਨਿੰਗ ਹੁੰਦਾ ਹੈ। ਬਹੁਤ ਇੱਕ ਵਾਰ ਮੋਟੀਵੇਸ਼ਨ ਡਾਊਨ ਚਲੀ ਜਾਂਦੀ ਹੈ ਤੇ ਨੈਕਸਟ ਅਟੈਂਪਟ ਕਰਨ ਦਾ ਕਰੇਜ ਇਕੱਠਾ ਕਰਨਾ ਉਹ ਵੀ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਪਰ ਜਿਵੇਂ ਕਿ ਪਹਿਲਾਂ ਵੀ ਮੈਂ ਕਿਹਾ, ਫੈਮਿਲੀ ਬਹੁਤ ਸਪੋਰਟਿਵ ਸੀ, ਹਮੇਸ਼ਾ ਉਹਨਾਂ ਨੇ ਇਨਕਰੇਜ ਕੀਤਾ ਵੀ ਅਟੈਂਪਟ ਦਿਓ, ਕਿਤੇ ਕੋਈ ਇਸ ਤਰ੍ਹਾਂ ਦਾ ਪ੍ਰੈਸ਼ਰ ਨਹੀਂ ਆਉਣ ਦਿੱਤਾ ਕਿ ਜੌਬ ਜੁਆਇਨ ਕਰੋ ਹੀ ਕਰੋ ਕੋਈ ਵੀ, ਤਾਂ ਉਹਨੇ ਬਹੁਤ ਮੋਟੀਵੇਟਡ ਰੱਖਿਆ। ਪਰ ਫਿਰ ਵੀ ਮੈਂ ਜੇ ਬੱਚੇ ਅੱਜ ਕੱਲ੍ਹ ਦੇ ਕੋਈ ਹੋਰ ਆਉਣਾ ਚਾਹ ਰਹੇ ਹੈ ਤਾਂ ਮੈਂ ਉਹਨਾਂ ਨੂੰ ਫਿਰ ਵੀ ਮੈਸੇਜ ਦੇਵਾਂਗਾ ਕਿ ਕੁਛ ਨਾ ਕੁਛ ਬੈਕਅਪ ਪਲਾਨ ਐਟਲੀਸਟ ਰੱਖੋ ਤੁਹਾਡੇ ਕੋਲ, ਕਿਉਂਕਿ ਐਗਜ਼ਾਮ ਬਹੁਤ ਅਨਸਰਟਨ ਹੈ ਆਪਣੇ ਆਪ 'ਚ। ਹੋਊਗਾ ਫਸਟ ਅਟੈਂਪਟ 'ਚ ਹੋਊ, ਸੈਕਿੰਡ 'ਚ ਹੋਊ ਜਾਂ ਕਦੇ ਵੀ ਨਹੀਂ ਹੋਊ।
ਓਕੇ ਓਕੇ
ਤਾਂ ਤੁਸੀਂ ਆਪਣੇ ਕੋਲ ਐਟਲੀਸਟ ਕੁਛ ਤਾਂ ਬੈਕਅਪ ਆਪਣੇ ਕੋਲ ਰੱਖੋ।
ਇੱਕ ਜਿਹੜੀ ਤੁਹਾਡੀ ਬਚਪਨ ਦੀ ਤੁਸੀਂ ਪੜ੍ਹਾਈ ਸੀ, ਉਹ ਤੁਸੀਂ ਕਿੱਥੋਂ ਸਟਾਰਟ ਕੀਤੀ ਹੈ?
ਮੈਂ ਹਾਂਜੀ, ਮੈਂ 10th ਤੱਕ ਦੀ ਪੜ੍ਹਾਈ ਆਪਣੀ ਇੱਥੋਂ ਹੀ ਬਾਲ ਵਾਟਿਕਾ ਪਬਲਿਕ ਸਕੂਲ ਤੋਂ ਹੀ ਕੀਤੀ ਹੈ।
ਸਟਾਰਟਿੰਗ ਤੋਂ।
ਉਹ ਤੋਂ ਬਾਅਦ 12th commerce ਕੀਤੀ ਸਿਰਸਾ। ਫਿਰ ਗ੍ਰੈਜੂਏਸ਼ਨ ਕੀਤੀ ਹੈ ਦਿੱਲੀ ਯੂਨੀਵਰਸਿਟੀ। ਹਾਂਜੀ।
ਓਕੇ, ਜਿਹੜੇ ਬੱਚੇ ਤੁਹਾਨੂੰ ਹੁਣ ਦੇਖ ਕੇ ਤੁਹਾਨੂੰ ਮੋਟੀਵੇਟ ਹੋਣਗੇ, ਉਹਨਾਂ ਨੂੰ ਤੁਸੀਂ ਕੋਈ ਸੁਨੇਹਾ ਦੇਣਾ ਚਾਹੁੰਦੇ ਵੀ ਕਈ ਬੱਚਿਆਂ ਦਾ ਪਹਿਲੀ ਵਾਰ ਚ ਨਹੀਂ ਕਲੀਅਰ ਹੁੰਦਾ, ਉਹ ਦਿਲ ਛੱਡ ਜਾਂਦੇ ਆ, ਉਹਨਾਂ ਵਾਸਤੇ ਤੁਸੀਂ ਕੁਝ ਦੋ ਸ਼ਬਦ ਕਹਿ ਦੋ। ਸਾਰੇ ਭਰਾਵਾਂ ਅੱਗੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹ ਵੀਡੀਓ ਤੁਸੀਂ ਹਰ ਇੱਕ ਆਪਣੇ ਆਪਣੇ ਬੱਚੇ ਨੂੰ ਜ਼ਰੂਰ ਦਿਖਾਉਣੀ ਤੇ ਤੁਸੀਂ ਦੋ ਸ਼ਬਦ ਜਿਹੜੇ ਬੱਚਿਆਂ ਤੋਂ ਪੇਪਰ ਨਹੀਂ ਕਲੀਅਰ ਹੋਇਆ ਉਹਨਾਂ ਵਾਸਤੇ।
ਉਹਨਾਂ ਸਾਰੇ ਬੱਚਿਆਂ ਨੂੰ ਹੀ ਮੈਂ ਇਹ ਕਹਿਣਾ ਚਾਹੂੰਗਾ ਕਿ ਬਿਲਕੁਲ ਪੇਸ਼ੈਂਸ ਰੱਖੋ, ਕੰਸਿਸਟੈਂਟਲੀ ਆਪਣੇ ਐਫਰਟ ਦਿਓ, ਹਾਰਡ ਵਰਕ ਕਰੋ ਤੇ ਤੁਹਾਨੂੰ ਕਿਤੇ ਨਾ ਕਿਤੇ ਜ਼ਰੂਰ ਤੁਹਾਡਾ ਫਲ ਮਿਲੂਗਾ। ਡਿਸਹਾਰਟਨ ਨਾ ਹੋ ਕਿ ਇੱਕ ਵਾਰ ਨਹੀਂ ਹੋਇਆ ਜਾਂ ਦੂਸਰੀ ਵਾਰ ਨਹੀਂ ਹੋਇਆ। ਜਦੋਂ ਟਾਈਮ ਸਹੀ ਹੋਊਗਾ ਤਾਂ ਜਿੰਨਾ ਤੁਸੀਂ ਡਿਜ਼ਰਵ ਕਰਦੇ ਹੋ, ਤੁਹਾਨੂੰ ਜ਼ਰੂਰ ਉਹ ਰਿਜ਼ਲਟ ਮਿਲੂਗਾ।
ਓਕੇ, ਸਾਡੇ ਨਾਲ ਗੱਲ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
Thank you ਜੀ, ਸ਼ੁਕਰੀਆ।